ਰਵਿਦਾਸ ਜੀ ਉਹਨਾਂ ਮਹਾਂਪੁਰਸ਼ਾਂ ਵਿੱਚੋਂ ਹਨ ਜਿਨ੍ਹਾਂ ਨੇ ਸਮਾਜ ਕਲਿਆਣ ਤੇ ਕਰਮ ਕਾਂਡਾਂ ਦੇ ਖਾਤਮੇ ਲਈ ਵਿਸ਼ੇਸ਼ ਯੋਗਦਾਨ ਪਾਇਆ ਹੈ। ਆਪ ਜੀ ਨੇ ਕੱਟੜਪੰਥੀ ਪੁਜਾਰੀਆਂ ਤੇ ਬਾਦਸ਼ਾਹ ਨੂੰ ਪ੍ਰਭੂ ਭਗਤੀ ਤੇ ਆਪਣੀ ਪਵਿੱਤਰ ਜੀਵਨ ਰਾਹੀਂ ਅਜਿਹਾ ਪ੍ਰਭਾਵਿਤ ਕੀਤਾ ਕਿ ਉਹਨਾਂ ਨੂੰ ਆਪ ਜੀ ਦੇ ਸਿਧਾਂਤਾਂ ਤੇ ਉਪਦੇਸ਼ਾਂ ਅੱਗੇ ਝੁਕਣ ਲਈ ਮਜਬੂਰ ਹੋਣਾ ਪਿਆ। ਆਪ ਜੀ ਦਾ ਜਨਮ ਤੇਰਾਂ ਸੌ ਸਤੱਤਰ ਈਸਵੀ ਨੂੰ ਬਨਾਰਸ ਦੇ ਨੇੜੇ ਗੋਵਰਧਨਪੁਰ ਨਗਰ ਵਿੱਚ ਹੋਇਆ ਮੰਨਿਆ ਜਾਂਦਾ ਹੈ, ਜਿੱਥੇ ਆਪ ਜੀ ਦੀ ਯਾਦ ਵਿੱਚ ਬਹੁਤ ਹੀ ਆਲੀਸ਼ਾਨ ਮੰਦਰ ਵੀ ਸੁਸ਼ੋਭਿਤ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਰਵਿਦਾਸ ਧਿਆਏ ਪ੍ਰਭ ਅਨੂਪ ਫਰਮਾ ਕੇ ਭਗਤ ਰਵਿਦਾਸ ਜੀ ਦੀ ਉਪਮਾ ਕੀਤੀ ਹੈ ਤੇ ਉਹਨਾਂ ਦੇ ਅਨੰਨ ਪ੍ਰਭੂ ਭਗਤ ਹੋਣ ਤੇ ਮੋਹਰ ਲਗਾਈ ਹੈ। ਆਪ ਜੀ ਨੇ ਪਰਮਾਤਮਾ ਦੀ ਭਗਤੀ ਕਰਕੇ ਸੰਸਾਰ ਤੇ ਮਾਇਆ ਦੀ ਪਕੜ ਅਜਿਹੀ ਗਵਾਈ ਕਿ ਪਰਮਾਤਮਾ ਨਾਲ ਇੱਕ ਰੂਪ ਹੋ ਗਏ। ਪਰਮਾਤਮਾ ਅਤੇ ਭਗਤ ਰਵਿਦਾਸ ਜੀ ਵਿੱਚ ਕੋਈ ਭੇਦ ਨਾ ਰਹਿ ਗਿਆ। ਆਪਣੀ ਇਸ ਅਵਸਥਾ ਦਾ ਜ਼ਿਕਰ ਆਪ ਜੀ ਆਪਣੀ ਬਾਣੀ ਵਿੱਚ ਇਸ ਪ੍ਰਕਾਰ ਕਰਦੇ ਹਨ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਚਲ ਤਰੰਗ ਜੈਸਾ। ਭਾਈ ਗੁਰਦਾਸ ਜੀ ਭਗਤ ਰਵਿਦਾਸ ਜੀ ਬਾਰੇ ਫਰਮਾਉਂਦੇ ਹਨ ਕਿ ਮੋਚੀ ਦੀ ਕਿਰਤ ਕਰਨ ਵਾਲੇ ਭਗਤ ਰਵਿਦਾਸ ਜੀ ਸਾਰੇ ਸੰਸਾਰ ਵਿੱਚ ਪ੍ਰਸਿੱਧ ਹੋ ਗਏ। ਜਿਵੇਂ ਗੋਦੜੀ ਵਿੱਚ ਲਾਲ ਚਮਕਦਾ ਹੈ, ਤਿਵੇਂ ਭਗਤ ਰਵਿਦਾਸ ਜੀ ਸਾਰੇ ਸੰਸਾਰ ਵਿੱਚ ਪ੍ਰਗਟ ਹੋਏ। ਆਪਣੀ ਨਿਰਮਲ ਕਰਨੀ ਦੁਆਰਾ ਆਪ ਜੀ ਨੇ ਪ੍ਰਗਟ ਕਰ ਦਿੱਤਾ ਕਿ ਭਗਤੀ ਹੀ ਗਿਆਨ ਧਿਆਨ ਦੀ ਪ੍ਰਾਪਤੀ ਦਾ ਸਾਧਨ ਹੈ ਤੇ ਪ੍ਰੇਮਾ ਭਗਤੀ ਰਾਹੀਂ ਪ੍ਰਭੂ ਵਿੱਚ ਅਭੇਦ ਹੋ ਚੁੱਕੇ ਭਗਤਾਂ ਦੀ ਪਰਮਾਤਮਾ ਇੱਕ ਮਾਂ-ਪਿਓ ਦੇ ਵਾਂਗ ਪ੍ਰਤੀਪਾਲਣਾ ਕਰਦਾ ਹੈ। ਚੌਵਰਨਾ ਉਪਦੇਸਦਾ ਗਿਆਨ ਧਿਆਨ ਕਰ ਭਗਤ ਸਹੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤ ਰਵਿਦਾਸ ਜੀ ਦੇ ਜੀਵਨ ਨਾਲ ਬਹੁਤ ਹੀ ਤੱਤ ਭਰਪੂਰ ਤੇ ਸਿੱਖਿਆਦਾਇਕ ਘਟਨਾਵਾਂ ਜੁੜੀਆਂ ਹੋਈਆਂ ਹਨ। ਆਪ ਜੀ ਹੱਥੀਂ ਕਿਰਤ ਕਰਨ ਨੂੰ ਬੜੀ ਮਹਾਨਤਾ ਦਿੰਦੇ ਸਨ ਤੇ ਆਪ ਜੀ ਆਪਣੇ ਪਿਤਾ ਪੁਰਸ਼ੀ ਕਿੱਤੇ ਅਨੁਸਾਰ ਆਪਣੀਆਂ ਜੁੱਤੀਆਂ ਗੰਢਣ ਦੀ ਕਿਰਤ ਨੂੰ ਬੜੀ ਦ੍ਰਿੜਤਾ, ਪ੍ਰੇਮ ਤੇ ਉਤਸ਼ਾਹ ਨਾਲ ਕਰਿਆ ਕਰਦੇ ਸਨ ਤੇ ਕਦੇ ਵੀ ਇਸ ਕੰਮ ਨੂੰ ਕਰਨ ਵਿੱਚ ਹੀਨ ਭਾਵਨਾ ਮਹਿਸੂਸ ਨਾ ਕੀਤੀ। ਆਪਣੀ ਕਿਰਤ ਰਾਹੀਂ ਆਪ ਜੀ ਨੇ ਜਿੱਥੇ ਸੰਸਾਰ ਨੂੰ ਧਰਮ ਦੀ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਉੱਥੇ ਨਾਲ ਹੀ ਉੱਤਮ ਸਿੱਖਿਆ ਵੀ ਦ੍ਰਿੜ ਕਰਵਾਈ ਕਿ ਕਦੇ ਵੀ ਕੋਈ ਕਿਰਤ ਚੰਗੀ ਜਾਂ ਮਾੜੀ ਨਹੀਂ ਹੁੰਦੀ, ਬਸ ਜੋ ਵੀ ਕਿਰਤ ਕੀਤੀ ਜਾਏ ਉਹ ਇਮਾਨਦਾਰੀ ਤੇ ਹੱਕ ਸੱਚ ਦੀ ਹੋਣੀ ਚਾਹੀਦੀ ਹੈ। ਇੱਕ ਵਾਰ ਇੱਕ ਪੰਡਿਤ ਆਪ ਜੀ ਤੋਂ ਆਪਣੀ ਜੁੱਤੀ ਗੰਢਵਾਉਂਦਾ ਹੈ ਤੇ ਜਦੋਂ ਉਹ ਪੈਸੇ ਦੇਣ ਲੱਗਾ ਤਾਂ ਭਗਤ ਜੀ ਉਸ ਨੂੰ ਪੁੱਛਦੇ ਹਨ, ਪੰਡਿਤ ਜੀ ਕਿੱਥੇ ਜਾ ਰਹੇ ਹੋ? ਪੰਡਿਤ ਨੇ ਅੱਗੋਂ ਕਿਹਾ ਕਿ ਉਹ ਗੰਗਾ ਦੀ ਯਾਤਰਾ ਤੇ ਜਾ ਰਿਹਾ ਹੈ। ਆਪ ਜੀ ਨੇ ਪੰਡਿਤ ਨੂੰ ਕਿਹਾ ਕਿ ਉਹ ਉਸ ਦੀ ਬਣਦੀ ਇੱਕ ਅਠਾਨੀ ਮਜ਼ਦੂਰੀ ਗੰਗਾ ਮਾਂ ਭੇ ਨੂੰ ਭੇਟਾ ਕਰ ਦੇਵੇ, ਪਰ ਨਾਲ ਹੀ ਪੰਡਿਤ ਨੂੰ ਕਹਿ ਦਿੱਤਾ, ਪੰਡਿਤ ਜੀ ਮੇਰੀ ਭੇਟਾ ਗੰਗਾ ਮਾਂ ਨੂੰ ਤਾਂ ਹੀ ਦੇਣਾ ਜੇ ਗੰਗਾ ਮਾਂ ਆਪ ਹੱਥ ਕਰਕੇ ਮੰਗੇ। ਪੰਡਿਤ ਮਨ ਹੀ ਮਨ ਸੋਚਣ ਲੱਗਾ ਕਿ ਕੈਸਾ ਮੂਰਖ ਹੈ ਇਹ, ਕਦੇ ਗੰਗਾ ਵੀ ਹੱਥ ਕਰਕੇ ਭੇਟਾ ਮੰਗਦੀ ਹੈ। ਪੰਡਿਤ ਨੇ ਗੰਗਾ ਕਿਨਾਰੇ ਪਹੁੰਚ ਜਦੋਂ ਇਸ਼ਨਾਨ ਕੀਤਾ ਤਾਂ ਉਸ ਨੂੰ ਭਗਤ ਰਵਿਦਾਸ ਜੀ ਦੀ ਭੇਟਾ ਬਾਰੇ ਯਾਦ ਆਇਆ। ਇੱਕ ਵਾਰ ਤਾਂ ਉਹ ਲੋਕਾਂ ਨੂੰ ਗੰਗਾ ਵਿੱਚ ਸੋਨੇ ਚਾਂਦੀ ਦੇ ਕੀਮਤੀ ਗਹਿਣੇ ਦਾਨ ਕਰਦਾ ਦੇਖ ਕੇ ਝੱਕ ਗਿਆ।
ਕਿ ਜਿੱਥੇ ਲੋਕ ਗੰਗਾ ਮਾਂ ਨੂੰ ਇੰਨੇ ਕੀਮਤੀ ਦਾਨ ਦੇ ਰਹੇ ਹਨ, ਉੱਥੇ ਰਵਿਦਾਸ ਦੀ ਇੱਕ ਅਠਾਨੀ ਦਾ ਕੀ ਮੁੱਲ? ਪਰ ਫਿਰ ਇਹ ਸੋਚ ਕੇ ਕਿ ਕੀ ਰਵਿਦਾਸ ਜੀ ਦੇ ਕਹੇ ਅਨੁਸਾਰ ਇੱਕ ਵਾਰ ਕਰ ਲੈਣ ਵਿੱਚ ਕੀ ਹਰਜ ਹੈ, ਉਹ ਗੰਗਾ ਵੱਲ ਨੂੰ ਮੂੰਹ ਕਰਕੇ ਕਹਿਣ ਲੱਗਾ, ganga maiyan, ਤੇਰੇ ਇੱਕ ਭਗਤ ਨੇ ਇੱਕ ਅਠਾਨੀ ਭੇਟਾ ਭੇਜੀ ਹੈ, ਪਰ ਉਸ ਦੇ ਕਹੇ ਅਨੁਸਾਰ ਮੈਂ ਇਹ ਭੇਟਾ ਦੇਵਾਂਗਾ ਤਾਂ ਹੀ ਜੇ ਤੁਸੀਂ ਹੱਥ ਕਰਕੇ ਇਸ ਨੂੰ ਮੰਗੋਗੇ। ਪੰਡਤ ਦੀ ਇਹ ਗੱਲ ਸੁਣ ਕੇ ਕੋਲ ਖੜ੍ਹੇ ਸਾਰੇ ਲੋਕਾਂ ਨੇ ਖਿੜਖਿੜਾ ਕੇ ਹੱਸਣਾ ਸ਼ੁਰੂ ਕਰ ਦਿੱਤਾ। ਪਰ ਉਦੋਂ ਸਭ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਅਗਲੇ ਹੀ ਛਿਨ ganga maiyan ਨੇ ਪ੍ਰਗਟ ਹੋ ਕੇ ਹੱਥ ਅੱਗੇ ਕਰ ਪੰਡਤ ਤੋਂ ਭਗਤ ਰਵਿਦਾਸ ਜੀ ਦੀ ਭੇਟਾ ਮੰਗੀ। ਸੋ ਇਹ ਘਟਨਾ ਸਾਨੂੰ ਇਹ ਮਹਾਨ ਉਪਦੇਸ਼ ਦਿੰਦੀ ਹੈ ਕਿ ਪਰਮਾਤਮਾ ਦੇ ਘਰ ਹੱਕ ਹਲਾਲ ਦੀ ਕਮਾਈ ਦੀ ਭੇਟਾ ਹੀ ਪ੍ਰਵਾਨ ਹੁੰਦੀ ਹੈ। ਬੇਈਮਾਨੀ ਦੀ ਕਮਾਈ ਵਿੱਚੋਂ ਚਾਹੇ ਕੋਈ ਜਿੰਨਾ ਮਰਜ਼ੀ ਦਾਨ ਪੁੰਨ ਕਰੀ ਜਾਵੇ, ਉਹ ਪ੍ਰਵਾਨ ਨਹੀਂ ਹੁੰਦਾ। ਭਗਤ ਰਵਿਦਾਸ ਜੀ ਦੁਆਰਾ ਸੋਲਾਂ ਰਾਗਾਂ ਵਿੱਚ ਉਚਾਰਨ ਕੀਤੇ ਗਏ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਆਪ ਜੀ ਨੇ ਆਪਣੀ ਬਾਣੀ ਵਿੱਚ ਮਾਨਵ ਏਕਤਾ, ਜਾਤ ਪਾਤ ਦਾ ਖੰਡਨ, ਨਿਮਰਤਾ, ਹਉਮੈ ਦਾ ਤਿਆਗ, ਗਿਆਨ ਦੀ ਪ੍ਰਾਪਤੀ, ਅਕਾਲ ਦੀ ਪੂਜਾ, ਧਰਮ ਦੀ ਕਿਰਤ, ਪਵਿੱਤਰ ਗ੍ਰਹਿਸਤੀ ਜੀਵਨ, ਸਾਧ ਸੰਗਤ ਦੀ ਮਹਾਨਤਾ, ਨਸ਼ਿਆਂ ਅਤੇ ਨਿੰਦਿਆ ਚੁਗਲੀ ਦਾ ਤਿਆਗ ਕਰਨ ਆਦਿ ਦੈਵੀ ਗੁਣਾਂ ਦਾ ਮਹਾਨ ਉਪਦੇਸ਼ ਦਿੱਤਾ ਹੈ। ਆਪ ਜੀ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਭਗਤ ਉਸ ਅਵਸਥਾ ਵਿੱਚ ਰਹਿੰਦੇ ਹਨ ਜਿੱਥੇ ਉਹਨਾਂ ਨੂੰ ਕੋਈ ਦੁੱਖ ਦਰਦ ਨਹੀਂ ਵਿਆਪਦਾ। ਆਪ ਜੀ ਦੇ ਬਚਨ ਹਨ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੋ ਨਹੀਂ ਤੈ ਠਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।